ਵੱਜਾ ਵਾ ਇਹ ਚਲੋ ਹਨੇਰੇ ਦਾ ਸਮਾਂ ਸੀਗਾ, ਖੜਾਕ ਹੋਣ ਡਿਆ, ਪਤਾ ਨਹੀਂ ਕੀ ਵੱਜਿਆ ਕੀ ਨਹੀਂ।
ਆਹ ਹੈਪੀ ਗੱਡੀ ਦੀ ਗੱਡੀ ਇਹਦੀ ਫੋਟੋ ਆ ਆ ਆ ਗਈ ਆ।
ਗੱਡੀ ਦੀ ਫੋਟੋ WhatsApp ਕਰੋ ਮੈਨੂੰ। ਅਸੀਂ ਹੁਣ ਆਪਣੇ ਸੈਲਫ ਡਿਫੈਂਸ ਦੇ ਵਿੱਚ ਤਾਂ ਚਲੋ ਮਾੜਾ ਮੋਟਾ ਕਰਨਾ ਹੀ ਆ, ਅਸੀਂ ਕਿਹੜਾ।
ਉਹ ਉਹ ਚਾਚੇ ਬਲਜੀਤ ਕੋਲ ਰਿਪੋਰਟ ਨਾਲ ਉਹੀ ਹੈ ਦੇਖੋ ਜੰਪਰ ਤੋਂ ਬੰਦ ਕਰ। ਜਿਹੜੀ ਵੀ ਗੱਲ, ਮੇਰੀ ਗੱਲ ਸੁਣੋ।
ਉਹ ਨਾਲ ਇਹਦੇ ਗੋਲੀ ਲੱਗੀ ਆ ਲੱਤ ਤੇ ਤੇ ਨਾਲ ਸਿਰ ਤੇ ਲੱਗੀ ਦੋਵਾਂ
ਹੱਥ ਤੇ ਲੱਗੀ ਹੈ ਗੋਲੀ ਹੱਥ।
ਉਹ ਦਿਖਾ ਦੇ, ਕੋਈ ਨਹੀਂ, ਕੋਈ ਨਹੀਂ,
ਬੰਦਿਆਂ ਦੇ। ਆਪਣੇ ਬੰਦੇ ਦੇ ਬਾਹਾਂ ਦੇ ਨਾਲ ਲੱਤ ਵੀ ਗਈ ਆ ਹੱਥ ਦੇ ਵੀ।
ਦਿਖਾ ਦਿਓ ਜੇ।
ਲੱਤਾਂ ਨਹੀਂ ਚੱਲਣ ਦੀਆਂ।
ਹਾਂ। ਹਾਂ। ਹਾਂਜੀ। ਉਹ ਆਉਣ ਲੱਗਾ ਤਾਰਾ ਵੀ ਤੇ ਉਹਦਾ ਮੁੰਡਾ ਵੀ ਆਉਣ ਲੱਗਾ, ਉਹ ਵੀ ਗਿਆ। ਹਾਂਜੀ ਹਾਂਜੀ। ਹਾਂਜੀ।
ਮੇਰੇ ਵੀ ਹੈਗੀ ਜੇ, ਕਹਿੰਦੇ ਵੀ ਦਿਖਾ ਦਾਂਗੇ ਬਾਅਦ ਚ ਦਿਖਾਵਾਂਗੇ ਐਂਡ ਤੇ ਤੁਹਾਨੂੰ।
ਹਾਂਜੀ ਹਾਂਜੀ।
ਛੁੱਟੀ ਕਰਦੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਮੈਂ ਦਾ ਕੀ ਫਾਇਦਾ?
ਆਹੋ। ਠੀਕ ਹੈ, ਠੀਕ ਠੀਕ ਹੈ।
ਮਸਲਾ ਜੀ ਇਹ ਜਿਹੜੀ ਦੂਸਰੀ ਧਿਰ ਆ ਜੀ, ਇਹ ਸ਼- ਮਤਲਬ ਸ਼ਰਾਰਤੀ ਲੋਕ ਨੇ, ਅਕਸਰ ਲੋਕਾਂ ਦੇ ਨਾਲ ਇਹ ਜਿਹੜਾ ਲੜਾਈ ਝਗੜਾ ਕਰਦੇ ਰਹਿੰਦੇ ਨੇ। ਤੇ ਕੱਲ੍ਹ ਵੀ ਇਹਨਾਂ ਨੇ ਮਤਲਬ ਫੋਨ ਦੇ ਉੱਤੇ ਮਤਲਬ ਕੁਝ ਸਾਡੇ ਪਿੰਡ ਦੇ ਮੁੰਡਿਆਂ ਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ ਵੀ ਐਂ ਕਰ ਦਿਆਂਗੇ, ਜੂੰ ਕਰ ਦਿਆਂਗੇ। ਠੀਕ ਆ ਜੀ। ਉਹਦੇ ਵਿੱਚ ਜਦੋਂ ਮੈਨੂੰ ਪਤਾ ਲੱਗਾ ਕਿ ਦੋਵੇਂ ਪਾਸੇ ਮੁੰਡੇ ਇਕੱਠੇ ਹੋਏ ਆ, ਤੇ ਮੈਂ ਪਿੰਡ ਦਾ ਮੋਹਤਬਰ ਹੋਣ ਦੇ ਨਾਤੇ ਮੈਂ ਇਸ ਦੇ ਰਲ ਗਿਆ ਗੱਡੀ ਲੈ ਕੇ ਆਪਣੀ। ਮੈਂ ਕਿਤੋਂ ਆ ਰਿਹਾ ਸੀਗਾ ਡੇਰਾ ਬਾਬਾ ਨਾਨਕ ਤੋਂ, ਤੇ ਮੈਂ ਸਿੱਧੀ ਗੱਡੀ ਲੈ ਕੇ ਉਹਨਾਂ ਨਾਲ ਗਿਆ ਵੀ ਝਗੜੇ 'ਚ ਚਲੋ ਕੁਛ ਨਹੀਂ ਰੱਖਿਆ ਹਨਾ, ਮੈਂ ਸਮਝਾਉਣਾ ਇਹਨਾਂ ਨੂੰ। ਇਹਨਾਂ ਨੇ ਮੇਰੀ ਕੁਛ ਨਹੀਂ ਸੁਣੀ। ਇਹਨਾਂ ਨੇ ਮੇਰੀ ਗੱਡੀ ਹਾਂਡਾ ਸਿਟੀ ਸਾਰੀ ਵੱਢਤੀ ਇਹਨਾਂ ਨੇ ਤੇ ਟੋਟਲ ਲੈਸ ਮਤਲਬ ਕਰਤੀ। ਇੱਕ ਸਾਨੂੰ ਥਾਣੇ ਗੱਡੀ, ਐਸ ਐਚ ਓ ਸਾਹਿਬ ਇੱਥੇ ਆਏ ਨੇ, ਉਹਨਾਂ ਨੂੰ ਪੁੱਛ ਸਕਦੇ ਹੋ ਤੁਸੀਂ। ਅਸੀਂ ਇਹਨਾਂ ਨੂੰ ਮਤਲਬ ਜਦੋਂ ਇਹਨਾਂ ਨੇ ਮੁੜ ਕੇ ਪਿੱਛੋਂ ਬੰਦਿਆਂ ਨੇ ਆਣ ਕੇ ਮੇਰੀ ਇਹਨਾਂ ਨੇ ਮਤਲਬ ਜਾਨ ਬਚਾਈ। ਪਿੰਡ ਦੇ ਬੰਦੇ ਜੀ, ਪਿੰਡ ਦੇ ਬੰਦੇ ਨਹੀਂ ਜਿਹੜੇ ਮਤਲਬ ਸਾਡੇ ਚਲੋ ਦੂਸਰੀ ਧਿਰ ਮਤਲਬ ਇਕੱਠੀ ਹੋਈ ਸੀਗੀ, ਉਹਨਾਂ ਨੇ ਆਣ ਕੇ ਮੇਰੀ ਜਾਨ ਬਚਾਈ ਹੈ, ਮੈਨੂੰ ਉੱਥੋਂ ਕੱਢਿਆ ਇਹਨਾਂ ਨੇ।
ਉਹ ਪਿੰਡ
ਭਾਜੀ ਰੰਜਿਸ਼ ਹੋਏ ਕੋਈ ਤੇ ਕੋਈ ਦੱਸੀਏ ਨਾ, ਐਵੇਂ ਹੀ ਬਸ ਭਾਜੀ ਰੱਜ ਲੈਂਦੇ ਆ ਗੋਲੀਆਂ ਦੇ ਨਾਲ।
ਫੋਨ ਤੇ ਗਾਲਾਂ ਕਿਉਂ ਕੱਢੀਆਂ? ਕਾਰਨ ਕੀ ਹੈ ਕੋਈ?
ਇਹਨਾਂ ਦੀਆਂ ਸ਼ਕਲਾਂ ਸੂਰਤਾਂ ਵੇਖੋ, ਗੋਲੀਆਂ ਨਾਲ ਰੱਜ ਲੈਣਾ, ਰੱਜ ਕੇ ਰੱਜ ਕੇ ਜਿਹਨੂੰ ਜੀ ਕਰਦਾ ਇਹ ਧਮਕੀਆਂ ਦੇ ਦਿੰਦੇ ਆ। ਫਿਰ ਲੋਕ ਸਾ ਜਿਹੜੇ ਰੋਟੀ ਖਾਂਦੇ ਆ ਭਾਜੀ, ਉਹ ਲੜਾਈ ਤੋਂ ਗੁਰੇਜ਼ ਕਰਦੇ ਹੀ ਆ।
ਗੁੰਡਾ ਟਾਈਪ ਸ਼ਰਾਰਤੀ
ਗੁੰਡਾ ਟਾਈਪ ਦੀ ਜੀ ਬਿਲਕੁਲ। ਤੁਸੀਂ ਪਿੰਡ ਜਾ ਕੇ ਪਤਾ ਕਰ ਸਕਦੇ ਹੋ, ਇਹਨਾਂ ਬਾਰੇ ਵੀ ਪਤਾ ਕਰ ਸਕਦੇ ਹੋ, ਸਾਡੇ ਬਾਰੇ ਵੀ ਪਤਾ ਕਰ ਸਕਦੇ ਹੋ। ਪਿੰਡ ਚੋਂ ਨਹੀਂ, ਇਲਾਕੇ ਚੋਂ ਪਤਾ ਕਰੋ ਸਾਡੇ ਬਾਰੇ।
ਤੁਸੀਂ ਕਹਿੰਦਾ ਮੋਟਰ ਹੈਗਾ ਕੀ ਉਹ ਪਿੰਡ ਦੀ?
ਮੈਂ ਇਸ ਟਾਈਮ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹਾਂ ਜੀ। ਪਿੰਡ ਦੇ ਜੋ ਮਤਲਬ ਕੰਮ ਧੰਦੇ ਆ ਸਾਰੇ ਅਸੀਂ ਵੇਖਦੇ ਹਾਂ, ਲੋਕਾਂ ਦੇ ਜੋ ਫੈਸਲੇ ਉਹਨੇ ਕਰਵਾਈ ਦੇ। ਹਾਂਜੀ।
ਇਹ ਪਾਰਟੀ ਜਿਹੜੀ
ਇਹ ਪਾਰਟੀ ਕੀ ਦੱਸਾਂ ਜੀ ਤੁਹਾਨੂੰ, ਮੈਂ ਦੱਸਿਆ ਬਾਰ-ਬਾਰ ਇਹੋ ਗੱਲ ਦੱਸ ਰਿਹਾ ਵੀ ਸ਼ਰਾਰਤੀ ਅਨਸਰ ਨੇ। ਇਹਨਾਂ ਨੂੰ ਕੋਈ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੋਈ ਕੰਮ ਨਹੀਂ ਮਸਲਾ।
ਜਿਹੜੀ ਪਹਿਲੀ ਫਾਇਰਿੰਗ ਕੀਤੀ ਉਹ ਕਿਹਨੇ ਕੀਤੀ ਹੈ?
ਪਹਿਲਾਂ ਜਦੋਂ ਮੈਂ ਗਿਆ ਜੀ, ਹਵਾਈ ਫਾਇਰ ਹੋਏ ਨੇ, ਠੀਕ ਹੈ ਜੀ, ਹਨੇਰਾ ਸੀਗਾ, ਅਗਲੇ ਪਾਸੇ ਇਹ ਮੇਰੇ ਖਿਆਲ ਪੰਦਰਾਂ ਤੋਂ ਵੀਹ ਬੰਦੇ ਦਾਤਰ ਲੈ ਕੇ ਖਲੋਤੇ ਸੀਗੇ, ਇਹਨਾਂ ਨੇ ਹਵਾਈ ਫਾਇਰ ਕੀਤੇ, ਦੋ ਨੰਬਰ ਦੇ ਅਸਲੇ ਨਾਲ ਕੀਤੇ। ਬਿਲਕੁਲ ਮੈਂ ਰੋਕਿਆ ਵੀ ਨਹੀਂ ਲੜਨਾ ਨੀਗਾ, ਇਹਨਾਂ ਨੂੰ ਵੀ ਰੋਕਿਆ ਵਾ, ਇਹ ਮੁੰਡੇ ਨਹੀਂ ਗਏ ਗਾ। ਇਹ ਤੇ ਬਾਅਦ 'ਚ ਫਿਰ ਦੇਖੋ ਜਦੋਂ ਮੈਂ ਇਹਨਾਂ ਕਰਕੇ ਗਿਆ ਵੀ ਨਹੀਂ ਲੜਨਾ, ਜਦੋਂ ਮੈਨੂੰ ਉਹਨਾਂ ਨੇ ਮਾਰਨ ਤੱਕ ਗਏ ਆ, ਗੱਡੀ ਵੱਢਤੀ ਮੇਰੀ ਸਾਰੀ ਵਿੱਚ, ਮੈਨੂੰ ਇਹ ਨਾ ਜਾ ਕੇ ਕੱਢਦੇ ਤੇ ਮੇਰਾ ਮੇਰਾ ਕਤਲ ਕਰ ਦੇਣਾ ਸੀ।
ਤੁਹਾਡੇ ਵੱਲੋਂ
ਮੇਰਾ ਨਾਮ ਮਨਪ੍ਰੀਤ ਸਿੰਘ ਆ, ਪਿੰਡ ਡੇਅਰੀਵਾਲ ਕਿਰਨ ਤੇ ਜ਼ਿਲ੍ਹਾ ਗੁਰਦਾਸਪੁਰ ਆ। ਤੇ ਆਹ ਮੇਰੇ ਤਾਇਆ ਜੀ ਦਾ ਮੁੰਡਾ ਆ ਮੰਗਲ ਸਿੰਘ ਸਨ of Balwant Singh, ਤੇ ਇਹ ਵੀ ਡੇਅਰੀਵਾਲ ਦੇ ਵਸਨੀਕ ਨੇ। ਤੇ ਇਹ ਬਾਕੀ ਸਾਰੇ ਆਪਣੇ, ਇਹ ਬਹਾਦਰ ਸਿੰਘ ਸਨ of Balwant Singh, ਇਹ ਮੇਰੇ ਤਾਇਆ ਜੀ ਦਾ ਮੁੰਡਾ ਹੈ।
ਕੀ ਗੱਲ ਹੋਈ?
ਤੇ ਇਹਨਾਂ ਨਾਲ ਇਦਾਂ ਹੈ ਕਿ ਡੇਅਰੀਵਾਲ ਦੇ ਵਸਨੀਕ ਹੀ Jatinder Singh son of Harjinder son of Jarnail Singh, Jatinder Singh son of Jarnail Singh, ਇਨ- ਇਹਨਾਂ ਨੇ ਸ਼ਰੇਆਮ ਸਿੱਧੀਆਂ ਗੋਲੀਆਂ ਚਲਾਈਆਂ ਨੇ। ਉੱਥੇ ਵੀਡੀਓ ਵਗੈਰਾ ਸਾਡੇ ਕੋਲ ਹੈਗੀਆਂ ਨੇ, ਭਾਜੀ ਹੁਣੀ ਤੁਹਾਨੂੰ ਦਿਖਾ ਦੇਣਗੇ। ਇਹਨਾਂ ਨੇ ਸਿੱਧੀਆਂ ਗੋਲੀਆਂ ਚਲਾਈਆਂ ਨੇ ਤੇ ਤਿੰਨ ਬੱਚਿਆਂ ਦੇ ਫਾਦਰ ਨੇ, ਠੀਕ ਹੈ ਜੀ। ਤੇ ਉਹਨਾਂ ਨੂੰ ਉਹਨਾਂ ਨੇ ਸਿੱਧੀ ਗੁੰਡਾ ਗੁੰਡਾਗਰਦੀ ਕੀਤੀ ਸ਼ਰੇਆਮ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ। ਤੇ ਇਦਾਂ ਹੈ ਕਿ ਇਹਨਾਂ ਨੇ ਤਾਂ ਕੀਤੀ ਆ ਕਿ ਇਹਨਾਂ ਦਾ ਜ਼ੋਰ ਆ ਆਮ ਆਦਮੀ ਦੀ ਸ਼ਹਿ ਨਾਲ ਸਿੱਧੀ ਇਹਨਾਂ ਨੇ ਕੀਤੀ ਗੁੰਡਾਗਰਦੀ, ਕਿਉਂਕਿ ਇਹ ਗਲਤ ਕੰਮ ਕਰਦੇ ਨੇ, ਜਵਾਨੀ ਨੂੰ ਭੜਕਾਉਂਦੇ ਨੇ, ਠੀਕ ਹੈ ਜੀ। ਨਸ਼ਿਆਂ ਤੇ ਇਹਨਾਂ ਚੀਜ਼ਾਂ ਤੋਂ ਅਸੀਂ ਡੱਕਦੇ ਹਾਂ, ਵੀਡੀਓ ਪਾਉਂਦੇ ਜੇ ਕੋਈ ਭਗਵੰਤ ਮਾਨ ਦੇ ਖਿਲਾਫ, ਮਤਲਬ ਕਿਸੇ ਦੇ ਖਿਲਾਫ ਪਾ ਦਿੱਤੀ ਤੇ ਇਹਨੇ ਕਹਿਣਾ ਵੀ ਡਿਲੀਟ ਕਰ, ਕਿਉਂ ਪਾਈ? ਜੇ ਕਮੈਂਟ ਕਰਦਾ ਕਹਿਣਾ ਡਿਲੀਟ ਕਰ, ਕਿਉਂ ਪਾਈ? ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸਾਡੀ, ਤੁਸੀਂ ਦੇਖ ਸਕਦੇ ਹੋ। ਅਸੀਂ ਪੰਜਾਬ ਦੀ ਗੱਲ ਕਰਦਾ ਸੀ, ਮੈਂ ਵੀਡੀਓ ਪਾਉਂਦਾ ਸੀਗਾ ਸੋਸ਼ਲ ਮੀਡੀਆ ਤੇ, ਤੇ ਉਹ ਮੈਨੂੰ ਕਹਿੰਦਾ ਸੀ ਬਾਰ-ਬਾਰ ਕਿ ਕੱਟ, ਕਿਉਂ ਪਾਈ? ਸਾਡੇ ਅੱਡੇ 'ਚ ਚੱਲੀਆਂ ਗੋ- ਗੋਲੀਆਂ ਨਰਾਂ ਵਾਲੀ, ਇਦਾਂ ਹੀ ਚੱਲੀਆਂ ਨਰਾਂ ਵਾਲੀ ਗੋਲੀਆਂ, ਫਰੋਤੀ ਮੰਗਦੇ ਸੀ ਉਹ, ਤੇ ਬਸ ਉਹ ਵੀਡੀਓ ਪਾਈ ਤੇ ਕਹਿੰਦਾ ਸੀ ਕੱਟ ਦੇ। ਤੇ ਹੁਣ ਇਹ ਇਦਾਂ ਵੀਡੀਓ ਤੋਂ ਗੱਲ ਵਧੀ ਆ ਤੇ ਇਹਨਾਂ ਨੇ ਆ ਕੇ ਸ਼ਰੇਆਮ ਗੋਲੀਆਂ ਮਾਰੀਆਂ। ਸ਼ਾਇਦ ਅਸੀਂ ਰੋੜਾ ਹੋਈਏ ਇਹਨਾਂ ਦੇ ਪੈਰਾਂ ਦਾ, ਕਿੱਦਾਂ ਕੁਝ ਵੀ ਤੁਸੀਂ ਦੇਖ, ਉਹ ਤੇ ਹੁਣ ਤੁਸੀਂ ਦੱਸੋਗੇ।
ਪਹਿਲਾਂ ਵੀ ਕੋਈ ਅਹ, ਰੰਜਿਸ਼ ਜਾਂ
ਕੋਈ ਰੰਜਿਸ਼ ਨਹੀਂ ਸੀਗੀ ਇਹਨਾਂ ਨੇ, ਬਸ ਇਹੀ ਗੱਲ ਚੁੱਭਦੀ ਸੀ ਕਿ ਇਹ ਵੀਡੀਓ ਪਾਉਂਦਾ ਜਾਂ ਕਿੱਦਾਂ।
ਪੁਲਿਸ ਨੇ ਅਹ, ਪੁਲਿਸ ਨੇ ਬਿਆਨ ਲੈ ਲਿਆ?
ਨਹੀਂ, ਬਿਆਨ ਨਹੀਂ ਲਿਆ ਜੇ, ਨਹੀਂ ਬਿਆਨ ਲਿਆ ਜੇ, ਕੋਈ ਸੁਣਵਾਈ ਨਹੀਂ ਹੋ ਰਹੀ। ਹਾਂਜੀ, ਪਹੁੰਚੀ ਹੈ ਪੁਲਿਸ, ਪਹੁੰਚੀ, ਨਾਂ ਨੂੰ ਲਿਖੇ ਨੇ, ਪੂਰੇ ਨਹੀਂ ਲਿਖੇ ਵੀ ਕਹਿੰਦੇ ਲਿਖਾਂਗੇ, ਤੇ ਸੁਣਵਾਈ ਨਹੀਂ ਹੋ ਰਹੀ ਉਹ।
ਮਾਮਲਾ ਰਾਤ ਪਤਾ ਲੱਗਾ, ਸਾਨੂੰ ਸੂਚਨਾ ਮਿਲੀ ਸੀ ਵੀ ਪਿੰਡ ਡੇਅਰੀਵਾਲ ਕਿਰਨ ਦੋ ਪਾਰਟੀਆਂ ਦਾ ਝਗੜਾ ਹੋਇਆ ਉੱਥੇ। ਅਸੀਂ ਰਾਤ ਉੱਥੇ ਪਹੁੰਚੇ ਸੀ ਤੇ ਜਿੱਥੇ ਉਹ ਮੌਕੇ ਤੇ ਇੱਕ ਕਾਰ ਜਿਹੜੀ ਆ ਸਿਟੀ ਹੋਂਡਾ, ਉਹ ਕਾਫੀ ਨੁਕਸਾਨੀ ਹੋਈ ਖੜੀ ਸੀ ਤੇ ਉਹਦਾ ਕਾਫੀ ਨੁਕਸਾਨ ਕੀਤਾ ਸੀ। ਤੇ ਮੌਕੇ ਤੋਂ ਸਾਰੇ ਅਸੀਂ ਸੀਨ ਵੇਖਿਆ ਕ੍ਰਾਈਮ ਦਾ, ਤੇ ਉਸ ਤੋਂ ਬਾਅਦ ਸਵੇਰੇ ਪਤਾ ਲੱਗਾ ਵੀ ਦੋਵੇਂ ਪਾਰਟੀਆਂ ਜਿਹੜੀਆਂ ਸਿਵਲ ਹਸਪੀਟਲ ਗੁਰਦਾਸਪੁਰ ਦਾਖਲ ਨੇ। ਚਲੋ ਫਿਰ ਮੈਂ ਗੁਰਦਾਸਪੁਰ ਆਇਆ। ਇੱਥੇ ਇੱਕ ਪਾਰਟੀ ਵੱਲੋਂ ਮੰਗਲ ਸਿੰਘ ਵਾਸੀ ਡੇਅਰੀ ਕਿਰਨ ਤੇ ਦੂਜੇ ਪਾਸੇ ਵੱਲੋਂ ਜਤਿੰਦਰ ਸਿੰਘ ਹੈਪੀ ਡੇਅਰੀ ਕਿਰਨ, ਦੋਵੇਂ ਦਾਖਲ ਨੇ। ਤੇ ਡਾਕਟਰ ਸਾਹਿਬ ਨੂੰ ਮਿਲ ਕੇ ਇਹਦੇ ਨਾਲ ਮੈਡੀਕਲ ਜਿਹੜਾ ਕੱਟਿਆ, ਐਮਆਰ ਕੱਟਿਆ, ਉਹ ਲੈ ਕੇ ਤੇ ਜੇ ਕਾਰਵਾਈ ਬਣਦੀ ਆ ਉਹ ਆਪਾਂ ਉਹ ਕਰ ਰਹੇ ਹਾਂ ਜੀ। ਗੋਲੀ ਪਤਾ ਲੱਗਾ ਵੀ ਹਵਾਈ ਫਾਇਰ ਹੋਇਆ ਉੱਥੇ, ਤੇ ਤਫਤੀਸ਼ ਦੌਰਾਨ ਵੇਖਦੇ ਹਾਂ ਹੁਣ ਕਿਹਨੇ ਚਲਾਈ ਆ ਜੀ।